ਤਖ਼ਤ ਸ੍ਰੀ ਹਜ਼ੂਰ ਸਾਹਿਬ। ਹਜ਼ੂਰੀ ਦੀਦਾਰੇ ਅਤੇ ਰੱਬੀ ਜੋਤ। ਮਹਿਮਾ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸੱਚਖੰਡ ਮਹਿਮਾ। ਕਬਿੱਤ। ਕੈਸੋ ਸੋਹੇ ਆਲੀਸ਼ਾਨ, ਜਿਸ ਨਾਹੀ ਸਮ ਆਨ। ਸੱਚਖੰਡ ਗੁਰਧਾਮ, ਐਸੇ ਜ਼ਾਹਰਾ ਹਜ਼ੂਰ ਹੈ। ਹਰਿ ਸ਼ੰਕਰ ਹਰਿ ਸ਼ੰਕਰ ਅਲਾਵੇ, ਪਾਰ ਸ਼ਾਰਦਾ ਨਾ ਪਾਵੇ। ਤਵੀ ਸ਼ੇਸ਼ ਨਾਗ ਗਾਵੇ, ਤੀਨ ਲੋਕ ਮਸ਼ਹੂਰ ਹੈ। ਚੌਦਾਂ ਲੋਕ ਭਾਲ ਆਏ, ਬ੍ਰਹਮਪੁਰੀ ਮੈਂ ਜਾਏ। ਐਸੋ ਹੀ ਐਸੋ ਨਾਉ ਸੁਹਾਈ ਜੀ, ਜੈਸੇ ਇਹ ਹਜ਼ੂਰ ਹੈ। ਚਮਕ ਦਮਕ ਦੇਖ ਸੂਰ ਸਰਮਾਏ ਜੀਆ, ਕੋਟ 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 ਲਾਖਉ ਜੈਸੇ ਕੋਹਿਨੂਰ ਹੈ। ਖੰਡ ਓ ਪ੍ਰਚੰਡ ਕਰੇ, ਖੜੰਗ ਕਵਿੰਡ ਧਰੇ। ਵਜਰ ਤੁਫੱਗ ਤੇ ਨਿਖੱਗ ਕੋ ਮਿਲਾਇਓ ਹੈ। ਤੀਖਣ ਕਿਰਪਾਨ ਜਾਨ ਸ਼ਕਤੀ ਸਰੋਹੀ ਮਾਨ। ਸਾਗ ਵਾ ਸੇਫ ਸ਼ਾਨ, ਐਸੋ ਰਿਪਤ ਕੋ ਕਾਇਓ ਹੈ। ਪੇਚ ਓ ਕਬਜ ਕਰੇ, ਰਿਪਨ ਕਬਜ ਜਾਨ। ਤੀਰ ਵਾ ਚੱਕਰ ਤੋ ਫਣੰਦ ਸਮ ਗਾਇਓ ਰੇ। ਐਸੀ ਜਮਧਰ ਕੋ ਕਟਾਰ ਰੂਪ ਕਾਲ ਕਾਈ। ਭਾਲੇ ਢਾਡੇ ਨਾਗਣੀ ਬਚਿੱਤਰ ਬਨਾਇਓ ਰੇ। ਹਜ਼ੂਰੀ ਦੀਦਾਰੇ ਅਤੇ ਰੱਬੀ ਜੋਤ। ਹਜ਼ੂਰੀ ਦੀਦਾਰੇ ਰੱਬੀ ਜੋਤ। ਸੱਚਖੰਡ ਸ੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ। ਰੱਬੀ ਜੋਤ।